ਮੁਕਤੀ ਮਰਨ ਦੇ ਬਾਅਦ ਮਿਲਣ ਵਾਲੀ ਚੀਜ਼ ਨਹੀਂ ਆ। ਅਗਰ ਕੋਈ ਵਿਅਕਤੀ ਸੋਚਦਾ ਕਿ ਮਰਨ ਦੇ ਬਾਅਦ ਗੁੱਸੇ ਤੋਂ ਮੁਕਤ ਹੋ ਜਾਣਾ ਆ, ਉਹ ਤਾਂ ਜਿੱਡਾ ਮਰਜ਼ੀ ਵੱਡਾ ਫੰਨੇ ਖਾਂ ਹੋਵੇ, ਮਰਨ ਦੇ ਬਾਅਦ ਤਾਂ ਸਾਰਿਆਂ ਦਾ ਗੁੱਸਾ ਮਰ ਜਾਂਦਾ ਨਾਲ ਹੀ। ਜਦੋਂ ਇਨਸਾਨ ਮਰਦਾ ਆ, ਉਹਦਾ ਪਿਆਰ, ਗੁੱਸਾ, ਨਫ਼ਰਤ, ਈਰਖਾ, ਉਹਦੇ ਲੈਣੇ ਦੇਣੇ ਸਭ ਮਰ ਜਾਂਦਾ ਉਹਦੇ ਨਾਲ ਹੀ। ਮੁਕਤ ਹੋਣਾ ਆ ਅਸੀਂ ਜੀਂਦੇ ਜੀ। ਕਿਸੇ ਨੂੰ ਗੁੱਸਾ ਬਹੁਤ ਆਉਂਦਾ ਆ, ਕਿਸੇ ਦੇ ਅੰਦਰ ਲਾਲਚ ਬਹੁਤ ਆ, ਕਿਸੇ ਨੂੰ ਵਿਭਚਾਰ ਦਾ ਮਾੜਾ ਲਾਗ ਲੱਗਿਆ ਆ, ਉਹ ਮੁਕਤ ਹੋਣਾ ਚਾਹੁੰਦਾ ਆ। ਉਹ ਆਪਣੀ ਸਮੱਸਿਆ ਨੂੰ ਲੈ ਕੇ, ਦੁੱਖ ਨੂੰ, ਪਰੇਸ਼ਾਨੀ ਨੂੰ ਲੈ ਕੇ ਪਰਮੇਸ਼ਵਰ ਦੇ ਹਜ਼ੂਰ ਆਇਆ ਆ। ਉਹਨੇ ਅਰਦਾਸ ਬੇਨਤੀ ਕੀਤੀ ਆ ਆਪਣੇ ਮਨ ਤੋਂ ਕਿ ਹੇ ਪਰਮੇਸ਼ਵਰ, ਮੈਂ ਇਹਨਾਂ ਮਾੜੇ ਵਿਸ਼ਿਆਂ ਤੋਂ ਛੁੱਟਣਾ ਚਾਹੁੰਦਾ ਹਾਂ, ਮੇਰੀ ਮਦਦ ਕਰੋ। ਉਹਨੇ ਆਪਣੇ ਮਨ ਨੂੰ ਨੀਵਾਂ ਕਰ ਲਿਆ, ਆਪਣੇ ਮਨ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇਤਾ, ਪ੍ਰਭੂ ਤੁਸੀਂ ਸੰਭਾਲ ਲਵੋ। ਤੇ ਅਚਾਨਕ ਇੱਕ ਦਿਨ ਉਹ ਆਪਣੀ ਜ਼ਿੰਦਗੀ ਵਿੱਚ ਦੇਖਦਾ ਕਿ ਹੁਣ ਪਾਪ ਕਰਨ ਨੂੰ ਉਹਦਾ ਜੀ ਨਹੀਂ ਕਰਦਾ, ਹੁਣ ਨਸ਼ਾ ਪੀਣ ਨੂੰ ਉਹਦਾ ਜੀ ਨਹੀਂ ਕਰਦਾ, ਹੁਣ ਕੋਈ ਮਾੜੀ ਸੋਚ ਉਹਦੇ ਤੇ ਹਾਵੀ ਨਹੀਂ ਹੋ ਰਹੀ। ਕੀ ਹੋਇਆ? ਮੁਕਤੀ ਮਿਲ ਗਈ ਉਹਨੂੰ ਪਾਪ ਤੋਂ, ਨਸ਼ੇ ਤੋਂ, ਬੁਰਿਆਂ ਵਿਸ਼ਿਆਂ ਤੋਂ। ਹੁਣ ਉਹ ਕੀ ਕਹਿ ਸਕਦਾ? ਪਰਮੇਸ਼ਵਰ ਨੇ ਮੈਨੂੰ ਮੁਕਤੀ ਦੇ ਵਸਤਰ ਪਵਾ ਦਿੱਤੇ ਆ। ਕਿਉਂਕਿ ਜਿਹੜੀ ਚੀਜ਼ ਦੀ ਗੁਲਾਮੀ ਵਿੱਚ ਸੀ ਉਹ, ਉਹਦੇ ਤੋਂ ਮੁਕਤੀ ਮਿਲ ਗਈ। ਬੁਰੀਆਂ ਆਦਤਾਂ ਜਿਵੇਂ ਕਿਸੇ ਕੈਦੀ ਦੇ ਪੈਰ ਵਿੱਚ ਬੇੜੀਆਂ ਹੁੰਦੀਆਂ ਆ, ਮਨੁੱਖ ਦੇ ਜੀਵਨ ਦੇ ਅੰਦਰ ਏਦਾਂ ਆ। ਕੋਈ ਮੋਬਾਈਲ ਦਾ ਗੁਲਾਮ ਆ, ਕੋਈ ਸ਼ਰਾਬ ਦਾ ਗੁਲਾਮ ਆ, ਕਿਸੇ ਨੂੰ ਫੋਨਸ ਦੇ ਉੱਤੇ ਗੇਮਸ ਖੇਡਣ ਦੀ ਐਡਿਕਸ਼ਨ ਲੱਗੀ ਹੋਈ ਆ। ਵੱਖ-ਵੱਖ ਤਰ੍ਹਾਂ ਦੇ ਵਿਸ਼ਿਆਂ ਦੇ ਅਸੀਂ ਗੁਲਾਮ ਆ। ਇਹ ਚੀਜ਼ਾਂ ਤੋਂ ਆਜ਼ਾਦੀ ਮਿਲ ਜਾਵੇ ਪਰਮੇਸ਼ਵਰ ਦੀ ਕਿਰਪਾ ਨਾਲ, ਉਸੇ ਨੂੰ ਮੁਕਤੀ ਕਿਹਾ ਜਾਂਦਾ ਹੈ। ਬਹੁਤ ਸਾਰਿਆਂ ਨੂੰ ਪਰਮੇਸ਼ਵਰ ਨੇ ਮੁਕਤੀ ਦੇ ਵਸਤਰ ਪਵਾ ਦਿੱਤੇ ਆ।
ਔਰ ਜਿੰਨੀ ਦੇਰ ਮੁਕਤੀ ਨਹੀਂ ਮਿਲਦੀ, ਅਸੀਂ ਲਿਬੜੇ ਹੋਏ ਪਸ਼ੂ ਵਰਗੇ ਹੁੰਨੇ ਆ। ਜਿਵੇਂ ਇੱਕ ਲਿਬੜਿਆ ਹੋਇਆ ਪਸ਼ੂ ਦੂਜਿਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੀ ਲਬੇੜਦਾ ਆ, ਇਦਾਂ ਹੀ ਇੱਕ ਗਲਤ ਜੀਵਨ ਜੀਣ ਵਾਲਾ ਵਿਅਕਤੀ ਦੂਜਿਆਂ ਦੇ ਬਹੁਤ ਸਾਰਿਆਂ ਦੇ ਜੀਵਨ ਵਿਗਾੜ ਦਿੰਦਾ ਹੈ। ਪਰ ਜਦੋਂ ਪਰਮੇਸ਼ਵਰ ਸਾਨੂੰ ਮੁਕਤੀ ਦੇ ਵਸਤਰ ਪਵਾ ਦਿੰਦੇ ਆ ਪ੍ਰਭੂ ਜੀ, ਤਾਂ ਵਚਨ ਵਿੱਚ ਕੀ ਲਿਖਿਆ? ਕਹਿੰਦੇ ਜਿਵੇਂ ਲਾੜਾ ਸਿਹਰੇ ਨਾਲ ਆਪ ਨੂੰ ਸਵਾਰਦਾ ਤੇ ਲਾੜੀ ਆਪਣੇ ਗਹਿਣਿਆਂ ਨਾਲ ਆਪ ਨੂੰ ਸ਼ਿੰਗਾਰਦੀ। ਪਰਮੇਸ਼ਵਰ ਨੇ ਮੈਨੂੰ ਧਰਮ ਦਾ ਚੋਗਾ ਕਿਵੇਂ ਪਵਾਇਆ ਆ? ਜਿਵੇਂ ਲਾੜਾ ਤੇ ਲਾੜੀ ਆਪਣਾ ਸ਼ਿੰਗਾਰ ਕਰਦੇ ਆ। ਤੁਸੀਂ ਦੇਖੋ, ਵਿਆਹਾਂ ਤੋਂ ਪਹਿਲਾਂ ਬਟਨੇ ਲਾਏ ਜਾਂਦੇ ਆ, ਹੁਣ ਉਹਨਾਂ ਨੂੰ ਮਾਈਏ ਕਹਿ ਦਿੰਦੇ ਆ, ਜਾਂ ਹੁਣ ਲੋਕੀ ਕੋਈ ਫੇਸ਼ੀਅਲ ਕਰਾਉਣ ਨੂੰ ਚਲੇ ਜਾਂਦਾ, ਕੋਈ ਕੁਛ ਕਰਾਉਣ ਨੂੰ। ਐਕਚੁਅਲ ਦੇ ਵਿੱਚ ਕੀ ਆ, ਉਹ ਆਪਣੇ ਦਾਗ ਧੱਬਿਆਂ ਨੂੰ ਲਾਹੁਣਾ ਚਾਹੁੰਦੇ ਆ, ਉਸ ਮੈਲ ਨੂੰ ਲਾਹੁਣਾ ਚਾਹੁੰਦੇ ਆ। ਵਿਆਹ ਦੀਆਂ ਤਿਆਰੀਆਂ ਆ ਕਿ ਅਸੀਂ ਬਿਊਟੀਫੁਲ ਹੋ ਸਕੀਏ, ਲੱਗ ਸਕੀਏ ਬਹੁਤ ਸੋਹਣੇ। ਤੇ ਸਭ ਤੋਂ ਸੁੰਦਰ ਵਸਤਰ ਉਸ ਦਿਨ ਦੁਲਹਨ ਪਾਉਂਦੀ ਆ, ਸਭ ਤੋਂ ਸੁੰਦਰ ਲਾੜਾ ਉਸ ਦਿਨ ਬਣਨ ਦੀ ਕੋਸ਼ਿਸ਼ ਕਰਦਾ ਆ। ਤੇ ਉਹ ਸਾਰਿਆਂ ਨਾਲੋਂ ਹੀ, ਮੇਲ ਦੇ ਲੋਕਾਂ ਨਾਲੋਂ ਵੀ, ਬਰਾਤ ਦੇ ਲੋਕਾਂ ਨਾਲੋਂ ਵੀ ਜੁਦੇ ਨਜ਼ਰ ਆਉਂਦੇ, ਸਾਰਿਆਂ ਨਾਲੋਂ ਜ਼ਿਆਦਾ ਸੋਹਣੇ ਲੱਗਦੇ ਆ, ਕਿਉਂਕਿ ਉਹ ਸ਼ਿੰਗਾਰੇ ਹੋਏ ਆ। ਪਰਮੇਸ਼ਵਰ ਨੇ ਸਾਡੇ ਤੋਂ ਸਾਡੇ ਕੱਜ ਏਦਾਂ ਦੂਰ ਕਰਨੇ ਆ, ਏਦਾਂ ਸਾਡੇ ਜਿਹੜੇ ਮਾੜੇ ਵਿਸ਼ੇ ਆ ਪ੍ਰਭੂ ਨੇ ਉਹ ਦੂਰ ਕੀਤੇ ਆ ਜਾਂ ਕਰ ਦੇਣੇ ਆ ਜਿਨ੍ਹਾਂ ਦੇ ਵੀ ਅੰਦਰ ਆ। ਔਰ ਏਦਾਂ ਪ੍ਰਭੂ ਨੇ ਸਾਨੂੰ ਆਪਣੀ ਧਾਰਮਿਕਤਾ ਦੇ ਨਾਲ ਢੱਕ ਲਿਆ, ਕਈਆਂ ਨੂੰ ਕਈਆਂ ਨੂੰ ਢੱਕ ਲੈਣਾ ਆ, ਇੰਨੇ ਸੋਹਣੇ ਸਵਾਰ ਦੇਣਾ ਜਿਵੇਂ ਲਾੜਾ ਤੇ ਲਾੜੀ ਸਵਾਰਦੇ ਆਪਣੇ ਆਪ ਨੂੰ। ਹਾਲੇਲੂਇਆ। ਉਹਨੇ ਉਹ ਸਾਰਾ ਚਿੱਕੜ ਜਿਹੜਾ ਪਾਪ ਦਾ ਸਾਨੂੰ ਚਿੰਬੜਿਆ ਆ, ਉਹਨੇ ਲਾਹ ਸੁੱਟਣਾ ਆ। ਦੇਖੋ ਕਿੰਨਾ ਪ੍ਰੇਮ ਆ ਪਰਮੇਸ਼ਵਰ ਦਾ ਸਾਡੇ ਨਾਲ, ਵੀ ਜਿਵੇਂ ਲਾੜਾ ਲਾੜੀ ਮੇਲੀਆਂ ਤੋਂ ਤੇ ਬਰਾਤੀਆਂ ਤੋਂ ਜੁਦੇ ਨਜ਼ਰ ਆਉਂਦੇ ਆ, ਵੱਖ ਦੇਖਦੇ ਆ, ਪਰਮੇਸ਼ਵਰ ਦੀ ਇੱਛਾ ਆ ਜਿਹੜੇ ਲੋਕਾਂ ਨੇ ਮੁਕਤੀ ਪਾ ਲਈ ਆ ਉਹ ਦੁਨੀਆ ਦੀ ਭੀੜ ਨਾਲੋਂ ਏਦਾਂ ਵੱਖਰੇ ਨਜ਼ਰ ਆਉਣ। ਤੇ ਜੇ ਅਸੀਂ ਕਹੀਏ ਵੀ ਅਸੀਂ ਮੁਕਤੀ ਪਾਈ ਆ, ਮੁਕਤੀ ਦੇ ਵਸਤਰ ਪਾਏ ਆ, ਤੇ ਕੋਈ ਸਾਨੂੰ ਠੇਕੇ ਤੇ ਖਲੋਤਾ ਦੇਖੇ, ਕੋਈ ਚੁਗਲੀਆਂ ਕਰਦਾ ਸੁਣੇ, ਕੋਈ ਵਿਭਚਾਰ ਕਰਦਿਆਂ ਦੇਖੇ, ਕੋਈ ਝੂਠ ਬੋਲਦਿਆਂ ਸੁਣੇ, ਫਿਰ ਕਿੰਨੀ ਅਪਮਾਨ ਵਾਲੀ ਗੱਲ ਆ, ਕਿੰਨੀ ਬੇਇੱਜ਼ਤੀ ਵਾਲੀ ਗੱਲ ਆ।
ਜੇ ਸਾਨੂੰ ਪਰਮੇਸ਼ਵਰ ਨੇ ਵੱਖ ਹੋਣ ਲਈ ਚੁਣਿਆ ਆ, ਹੁਣ ਆਪਣੇ ਆਪ ਨੂੰ ਵੱਖ ਰੱਖਣਾ ਆ। ਵੱਖ ਰੱਖਣ ਦਾ ਮਤਲਬ ਇਹ ਨਹੀਂ ਆ ਵੀ ਸਰੀਕਾ ਭਾਈਚਾਰਾ ਛੱਡ ਦੇਣਾ ਆ ਜਾਂ ਰਿਸ਼ਤੇਦਾਰਾਂ ਨੂੰ ਛੱਡ ਦੇਣਾ ਆ। ਸਾਰਿਆਂ ਦੇ ਵਿੱਚ ਰਹਿੰਦਿਆਂ ਹੋਇਆਂ ਇੱਕ ਯੂਨੀਕ ਲਾਈਫ ਸਟਾਈਲ ਰੱਖਣਾ, ਇੱਕ ਵੱਖਰੇ ਤਰ੍ਹਾਂ ਦਾ ਜੀਵਨ ਜੀਣਾ ਆ। ਜੇ ਲੋਕੀ ਪਾਪ ਵੱਲ ਨੂੰ ਤੁਰਦੇ ਆ, ਉਹ ਤੁਹਾਨੂੰ ਵੀ ਹਾਕ ਮਾਰਦੇ ਆ, ਆ ਜਾ, ਤੁਸੀਂ ਉਹਨਾਂ ਨੂੰ ਕਹਿਣਾ ਨਹੀਂ, ਇਹ ਸਾਨੂੰ ਸੋਭਾ ਨਹੀਂ ਦਿੰਦਾ, ਇਹ ਗੱਲ ਸਾਨੂੰ ਫੱਬਦੀ ਨਹੀਂ, ਇਦਾਂ ਨਹੀਂ ਕਰਨਾ। ਜੇ ਕੋਈ ਤੁਹਾਨੂੰ ਕਹਿੰਦਾ ਮੈਂ ਤੈਨੂੰ ਲੱਖ ਰੁਪਈਆ ਦਿੰਨਾ, ਤੂੰ ਝੂਠੀ ਗਵਾਹੀ ਪਾ ਦੇ, ਤੁਸੀਂ ਉਹਨੂੰ ਕਹੋ ਵੀ ਭਾਈ ਨਹੀਂ, ਮੈਂ ਇਸ ਲੱਖ ਤੋਂ ਬਿਨਾਂ ਹੀ ਚੰਗਾ, ਮੈਂ ਝੂਠੀ ਗਵਾਹੀ ਨਹੀਂ ਪਾ ਸਕਦਾ। ਇੱਥੇ ਤਾਂ ਗਵਾਹੀ ਪਾ ਦੂੰ ਤੇ ਉੱਥੇ ਮੈਨੂੰ ਛੁਡਾਉਣ ਨੂੰ ਮੇਰੀ ਗਵਾਹੀ ਕੌਣ ਪਾਊ? ਇੱਥੇ ਝੂਠੀਆਂ ਗਵਾਹੀਆਂ ਚੱਲ ਜਾਂਦੀਆਂ, ਸੱਚੀਆਂ ਵੀ ਚੱਲ ਜਾਂਦੀਆਂ, ਉੱਥੇ ਕਿਸੇ ਦੀ ਗਵਾਹੀ ਨਹੀਂ ਪੈਣੀ। ਇਸ ਲਈ ਸਾਰਿਆਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਸਹੀ ਜੀਵਨ ਵਿੱਚ ਬਣਾ ਕੇ ਰੱਖਣਾ ਆ। Praise the Lord.